ਹੁਣ ਸਮੱਸਿਆ ਇਹ ਵੇ, ਹਨੇਰਾ ਅੰਦਰ ਹੈ ਤੇ ਦੀਵਾ ਬਾਲਣ ਦੀ ਥਾਂ ਆਪਾਂ ਰਸਤੇ ਹੋਰ ਵਰ-, ਹੋਰ ਸਾਧਨ ਵਰਤਨੇ ਪਏ। ਵੈਸੇ ਪੁੱਛਿਆ ਸੀ ਰਾਏ ਬੁਲਾਰ ਜੀ ਨੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਿ ਮਹਾਰਾਜ ਜੀ ਮੈਨੂੰ ਇਹ ਗੱਲ ਦੱਸੋ ਕਿ ਹਨੇਰਾ ਤੇ ਅਗਿਆਨਤਾ ਇੱਕੋ ਜਿਹਾ ਕਿਉਂ ਨੇ? ਅਗਿਆਨਤਾ ਨੂੰ ਹਨੇਰੇ ਨਾਲ ਤੁਲਨਾ ਕਿਉਂ ਦਿੰਦੇ ਨੇ? ਫਿਰ ਸੁਣੋ ਜੀ, ਅਗਿਆਨਤਾ ਨੂੰ ਹਨੇਰਾ ਕਿਉਂ ਕਹਿੰਦੇ ਆ? ਸੱਚੇ ਪਾਤਸ਼ਾਹ ਨੇ ਬੜੇ ਸਾਦੇ ਸ਼ਬਦਾਂ 'ਚ ਸਮਝਾ ਦਿੱਤਾ। ਕਹਿਣ ਲੱਗੇ, ਰਾਏ ਜੀ, ਜਦੋਂ ਬੰਦਾ ਬਾਹਰ ਦੇ ਹਨੇਰੇ ਵਿੱਚ ਤੁਰਦਾ ਹੈ, ਉਹਨੂੰ ਇਹ ਪਤਾ ਹੈ ਮੈਂ ਕੌਣ ਹਾਂ। ਮੰਨ ਲਓ ਆਪਾਂ ਮੱਸਿਆ ਦੀ ਰਾਤ ਤੁਰੇ ਜੀ, ਦਿਸੇ ਨਾ, ਇਹ ਤਾਂ ਪਤਾ ਨਾ ਮੇਰਾ ਨਾਂ ਕੀ ਹੈ, ਇਹ ਵੀ ਪਤਾ ਮੇਰੇ ਘਰ ਦਾ ਐਡਰੈਸ ਕੀ ਹੈ, ਹਨੇਰੇ 'ਚ ਪਤਾ ਹੈ। ਇਹ ਵੀ ਪਤਾ ਮੇਰੇ ਭੈਣ ਭਰਾ ਕੌਣ, ਮੇਰੇ ਮਾਂ ਬਾਪ ਕੌਣ, ਮੈਂ ਕਿੱਥੋਂ ਦਾ ਰਹਿਣ ਵਾਲਾ, ਮੈਂ ਕਿੱਥੇ ਜਾਣਾ ਚਾਹੁੰਦਾ। ਬਾਹਰ ਦੇ ਹਨੇਰੇ ਵਿੱਚ ਰਸਤਾ ਨਹੀਂ ਦਿਸਦਾ, ਅੰਗ ਨਹੀਂ ਦਿਸਦੇ, ਕੱਪੜੇ ਨਹੀਂ ਦਿਸ ਨਹੀਂ ਦਿਸਦੀ, ਪਰ ਜ਼ਿਹਨ ਨੂੰ ਤਾਂ ਪਤਾ ਨਾ ਮੈਂ ਕੌਣ ਹਾਂ। ਸੱਚੇ ਪਾਤਸ਼ਾਹ ਕਹਿੰਦੇ, ਰਾਏ ਜੀ, ਅੰਦਰ ਦਾ ਹਨੇਰਾ ਉਹ ਵੇ ਜਿੱਥੇ ਬੰਦੇ ਨੂੰ ਇਹ ਹੀ ਭੁੱਲ ਜਾਂਦਾ ਮੈਂ ਕੌਣ ਹਾਂ, ਪਤਾ ਹੀ ਨਹੀਂ ਕਿ ਮੈਂ ਕੌਣ ਹਾਂ, ਮੈਂ ਕਿੱਥੋਂ ਆਇਆ, ਮੈਂ ਕਿੱਥੇ ਜਾਣਾ ਹੈ, ਮੇਰੀ ਮੰਜ਼ਿਲ ਕੀ ਹੈ। ਜਿਸ ਬੰਦੇ ਨੂੰ ਬਾਹਰ ਦੇ ਅੰਗ ਪ੍ਰਤੰਗ ਨਜ਼ਰ ਨਾ ਆਉਣ, ਉਹਦਾ ਬਚਾਅ ਹੈ। ਪਰ ਪਿਆਰੋ, ਜਿਸ ਬੰਦੇ ਨੂੰ ਅੰਦਰ ਹੀ ਭੁੱਲ ਜਾਏ ਮੈਂ ਕੌਣ ਹਾਂ, ਉਹ ਸਿਰਫ ਆਪਣੇ ਆਪ ਨੂੰ ਜਿਸਮ ਸਮਝ ਲੈ, ਆਪਣੇ ਆਪ ਨੂੰ ਇੰਦਰੀਆਂ ਵਿੱਚ ਮਸਤ ਸਮਝ ਲੈ, ਆਪਣੇ ਆਪ ਨੂੰ ਬਾਹਰ ਮੁਖੀ ਵਜੂਦ ਸਮਝ ਲੈ। ਰਾਏ ਜੀ, ਅੰਦਰ ਦੇ ਅਗਿਆਨਤਾ ਦਾ ਹਨੇਰਾ ਇਹ ਵੇ, ਆਪਣੇ ਆਪ ਨੂੰ ਅੱਲਾ ਦਾ ਨੂਰ ਜਾਣ ਕੇ ਨਾ ਜਾਣ ਕੇ ਸਿਰਫ ਇਸ ਖਾਕ ਨਾਲ ਜੁੜੇ ਰਹਿਣਾ, ਇਹ ਸਦੀਵ ਨਹੀਂ, ਇਹ ਸਾਡਾ ਸਰੂਪ ਨਹੀਂ। ਮਹਾਰਾਜ ਨੇ ਫਿਰ ਬਾਣੀ ਚ ਕਿਹਾ ਵੀ ਇਹ ਹਨੇਰਾ ਜਾਏਗਾ ਕਿਵੇਂ? ਇੱਕ ਦੋ ਬੇਨਤੀਆਂ ਆਪ ਨੂੰ ਕਰਨੀਆਂ ਨੇ, ਕਿਉਂਕਿ ਗੁਰਬਾਣੀ ਚ ਪ੍ਰਸ਼ਨੋਤਰੀ ਹੈ, ਪ੍ਰਸ਼ਨ ਵੀ ਤੇ ਉੱਤਰ। ਅਸੀਂ ਵੀ ਚਾਹੁੰਦੇ ਹਾਂ ਵੀ ਅੰਦਰ ਦਾ ਹਨੇਰਾ ਦੂਰ ਹੋ ਜਾਏ। ਹਨੇਰਾ ਹੀ ਠੁੱਡੇ ਮਾਰਦਾ ਪਿਆਰਿਓ, ਹਨੇਰਾ ਚਲਾ ਜਾਏ ਕੋਈ ਠੋਕਰ ਨਹੀਂ। ਹਾਂ, ਇਹ ਗੱਲ ਹੋਰ ਜੇ, ਇੱਕ ਇਹ ਵੀ ਕਿਸਮ ਹੈ ਜਿਹੜੀ ਚਾਨਣ ਵਿੱਚ ਵੀ ਧੱਕੇ ਖਾਈ ਜਾਂਦੀ, ਉਹ ਸਾਡੇ ਵਰਗੀ ਬੁਲਾਰਿਆਂ ਦੀ। ਮੈਂ ਮੈਨੂੰ ਬਖਸ਼ ਦਿਆ ਜੇ, ਮੈਂ ਆਪਣੇ ਲਫ਼ਜ਼ਾਂ ਨੂੰ ਪਤਾ ਹੈ ਸ਼ਬਦ ਦੇ ਅਰਥ ਕੀ ਨੇ, ਸਾਨੂੰ ਇਹ ਵੀ ਪਤਾ ਹੈ ਸਿਧਾਂਤ ਕੀ ਹੈ, ਪਰ ਇੰਨਾ ਕੋਈ ਸਮਝ ਕੇ ਵੀ ਜੇ ਅੰਦਰ ਵਾਲੀ ਵਾਸ਼ਨਾ ਤੋਂ ਮੁਕਤ ਨਹੀਂ ਹੁੰਦਾ, ਫਿਰ ਉੱਥੇ ਬਾਬਾ ਜੀ ਬਾਣੀ 'ਚ ਕਹਿੰਦੇ ਤੂੰ ਨਾ ਦੀਵੇ ਦੀ ਬੇਅਦਬੀ ਕਰ ਦਿੱਤੀ। ਜਿਹੜਾ ਬੰਦਾ ਦੀਵੇ ਤੋਂ ਬਿਨਾਂ ਡਿੱਗ ਪਏ, ਗੁਰਮੁਖੋ ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਮਾਰੀਐ। ਹੁਣ ਹੱਥ 'ਚ ਦੀਵਾ ਵੀ ਹੈ, ਮਹਾਰਾਜ ਜੀ ਦਾ ਇੱਕ ਬਚਨ ਹੈ, ਮਨ ਜਾਣੈ ਸਭ ਬਾਤ। ਇੱਕ ਇਹ ਵੀ ਚਾਨਣ ਹੈ, ਇਹ ਵੀ ਹਨੇਰਾ ਹੈ। ਮਹਾਰਾਜ ਕਹਿੰਦੇ ਮਨ ਨੂੰ ਸਭ ਪਤਾ ਸਾਰੀਆਂ ਗੱਲਾਂ ਦਾ। ਅਕਸਰ ਚੇਤੇ ਰੱਖਿਓ, ਜਦੋਂ ਬੰਦਾ ਇਹ ਕਹਿਣਾ ਸ਼ੁਰੂ ਕਰਦਾ ਮੇਰਾ ਮਨ ਨਹੀਂ ਟਿਕਦਾ, ਸ਼੍ਰੀਮਾਨ ਭਾਈ ਸਾਹਿਬ ਕਹਿੰਦੇ ਹੁੰਦੇ ਸਨ ਬੰਦੇ ਨੂੰ ਨਹੀਂ ਟਿਕਦਾ, ਉਹਨੂੰ ਪੁੱਛ ਕੇ ਦੇਖੋ ਕਿੱਧਰ ਜਾਂਦਾ ਹੈ। ਜਦੋਂ ਦੱਸਦਾ ਨਾ ਇੱਧਰ ਭੱਜਦਾ ਹੈ, ਫਿਰ ਕਹਿੰਦੇ ਤੈਨੂੰ ਪਤਾ ਤੇ ਆਪਣੇ ਆਪ ਹੈਗਾ ਹੀ, ਮੇਰਾ ਮਨ ਕਿਉਂ ਨਹੀਂ ਟਿਕਦਾ।
ਤੈਨੂੰ ਪਤਾ ਤੇ ਹੈ ਮੈਂ ਕਿਉਂ ਨਹੀਂ ਟਿਕਦਾ। ਉੱਥੇ ਭਗਤ ਜੀ ਨੇ ਕਿਹਾ, ਮਨ ਜਾਣੈ ਸਭ ਬਾਤ ਜਾਣਤ ਹੀ ਔਗਣ ਕਰੇ। ਇਹ ਵੀ ਦੀਵਾ ਪਕੜ, ਚਾਨਣ ਪਤਾ ਹੈ ਵੀ ਆਹ ਪਾ ਮੇਰਾ ਨਾਸ਼ ਮਾਰ ਦੂਗਾ, ਪਰ ਜਾਣਨ ਦੇ ਬਾਵਜੂਦ ਵੀ ਬੰਦਾ ਹਨੇਰੇ 'ਚ ਡੁੱਬ ਰਿਹਾ। ਮਨ ਜਾਣੈ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੁਵੇਂ ਪਰੇ। ਇਹਦਾ ਮਤਲਬ ਹੱਥ ਹੀ ਦੀਵਾ ਹੈ, ਗਿਆਨ ਦਾ ਦੀਵਾ ਹੈ। ਫਿਰ ਮੇਰੀ ਬੇਨਤੀ ਸੁਣਿਓ, ਇੱਥੇ ਭਾਵੇਂ ਉਹਨਾਂ ਨੇ ਬਿੰਬ ਵਰਤਿਆ, ਦੀਵਾ ਕਿਹਾ, ਖੱਡੇ ਡਿੱਗ ਪੈਣਾ, ਪਰ ਇਸ ਦੀਵੇ ਦਾ ਮਤਲਬ ਹੈ ਨੌਲੇਜ ਦਾ ਦੀਵਾ ਹੈ। ਕਿਹੜਾ ਬੰਦਾ ਆ ਦਾਰੂ ਪੀਂਦੇ ਆ, ਉਹਨਾਂ ਨੇ ਉੱਤੇ ਲਿਖ ਕੇ ਲਾਇਆ ਹੁੰਦਾ ਵੀ ਪੀਣ ਤੇ ਲੱਗਿਓ ਪਰ ਹਾਨੀਕਾਰਕ ਜੇ ਸਿਹਤ ਲਈ। ਜਾਣਨ ਦੇ ਬਾਵਜੂਦ ਬੰਦਾ ਪੀਂਦਾ। ਇੱਥੋਂ ਤੱਕ ਅਸੀਂ ਦੁਨਿਆਵੀ ਲੈ ਲਈਏ, ਬਾਕੀ ਸੂਖਸ਼ਮ ਵਾਸਨਾ ਛੱਡੀਏ। ਬੰਦੇ ਨੂੰ ਪਤਾ ਮੈਨੂੰ ਸ਼ੂਗਰ ਹੋ ਗਈ ਹੈ, ਇਹ ਵੀ ਡਾਕਟਰ ਕਹਿੰਦਾ ਵੀ ਤੂੰ ਮਿੱਠਾ ਨਹੀਂ ਖਾਣਾ। ਜਾਣਨ ਦੇ ਬਾਵਜੂਦ ਹੀ ਮੇਰੀ ਸ਼ੂਗਰ ਕਿੰਨੀ ਹੈ ਚੇਤੇ ਰੱਖਿਓ, ਫਿਰ ਵੀ ਬੰਦਾ ਮਿੱਠਾ ਖਾਈ ਜਾਂਦਾ, ਦਵਾਈ ਦੀ ਪਰਵਾਹ ਨਹੀਂ ਕਰਦਾ। ਮੈਂ ਆਪ ਨੂੰ ਬੇਨਤੀ ਕਰਾਂਗਾ, ਇਸੇ ਤਰ੍ਹਾਂ ਧਰਮ ਦੀ ਦੁਨੀਆ ਵਿੱਚ ਬੰਦੇ ਨੂੰ ਪਤਾ ਵੀ ਹੈ ਨਾਮ ਇਸ ਤਰ੍ਹਾਂ ਜਪਣਾ ਹੈ, ਇਹ ਸ਼ਬਦ ਕਮਾਉਣਾ ਹੈ, ਫਿਰ ਵੀ ਉਹ ਵਾਸਨਾ ਵਿੱਚ ਡੁੱਬਦਾ ਹੈ। ਉੱਥੇ ਫਿਰ ਗੁਰੂ ਸਾਹਿਬ ਕਹਿੰਦੇ ਨੇ ਤੈਨੂੰ ਤਾਂ ਸਜ਼ਾ ਵੱਧ ਮਿਲੂਗੀ, ਕਿਉਂਕਿ ਤੇਰੇ ਹੱਥ ਤੇ ਦੀਵਾ ਸੀ, ਦੀਵਾ ਪਕੜ ਕੇ ਅੰਨ੍ਹਾ ਹੋ ਗਿਆ। ਮਨ ਜਾਣੈ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੁਵੇਂ ਪਰ। ਇਸ ਨੂੰ ਇੱਕ ਹੋਰ ਬਚਨ ਕਿਹਾ ਬਾਬਾ ਫਰੀਦ ਸਾਹਿਬ ਦਾ। ਉਹ ਸ਼ਲੋਕ ਦੇਖੋ, ਸੱਚ ਜਿੰਨੇ ਅਧਿਆਤਮਕ ਵਾਲੇ ਨੇ, ਤੁਸੀਂ ਗੋਰੇ ਨੂੰ ਪੁੱਛ ਲਓ, ਭਾਵੇਂ ਉਹ ਬਾਣੀ ਨਹੀਂ ਪੜ੍ਹਦਾ, ਗੁੱਸਾ ਨਾ ਕਰਿਓ, ਕਿਸੇ ਮੁਸਲਮਾਨ ਨੂੰ ਪੁੱਛ ਲਓ, ਜਿਹੜਾ ਸੱਚ ਤੱਕ ਚੱਲ ਪਿਆ ਨਾ, ਉਹਨਾਂ ਸਾਰਿਆਂ ਦੀ ਖਿਆਲ ਇੱਕੋ ਹੀ ਹੁੰਦੇ ਆ। ਉਹਨਾਂ ਦੇ ਦੋ ਖਿਆਲ ਨਹੀਂ ਹੁੰਦੇ, ਝੂਠਿਆਂ ਦੇ ਬਿਆਨ ਨਹੀਂ ਆਪਸ ਚ ਰਲਦੇ ਹੁੰਦੇ। ਸੱਚ ਤਾਂ ਮਿਲ ਜਾਂਦਾ। ਮੰਨ ਲਓ ਅਦਾਲਤ ਵਿੱਚ ਚਾਰ ਬੰਦੇ ਗਏ, ਉਹਨਾਂ ਨੇ ਹਕੀਕਤ ਨਾਲ ਸਭ ਕੁਝ ਦੇਖਿਆ ਤੇ ਦੇਖਣ ਤੋਂ ਬਾਅਦ ਉਹ ਕਹਿੰਦੇ ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਹੋਇਆ। ਦਸ ਬੰਦੇ ਵੀ ਇੱਕ ਸੱਚ ਨੂੰ ਬਿਆਨ ਕਰਨ ਤੇ ਸੱਚ ਇੱਕ ਹੀ ਰਹੇਗਾ, ਤੇ ਝੂਠੇ ਸੌ ਬੰਦੇ ਇਕੱਠੇ ਕਰ ਲਓ, ਸਾਰਿਆਂ ਦੇ ਬਿਆਨ ਕੋਈ ਨਹੀਂ ਮਿਲਣੇ, ਕਿਉਂਕਿ ਝੂਠ ਦੇ ਆਪਣੇ ਪੈਰ ਕੋਈ ਨਹੀਂ। ਸੱਚ, ਰੂਹਾਨੀ ਸੱਚ ਤਾਂ ਇੱਕੋ ਸੱਚ ਹੈ ਜੀ। ਉੱਥੇ ਸਤਿਗੁਰਾਂ ਨੇ, ਜੇ ਇੱਥੇ ਕਬੀਰ ਸਾਹਿਬ ਨੇ ਕਿਹਾ ਕਿ ਹਾਥ ਦੀਪ ਕੁਵੇਂ ਪਰੈ, ਉਹਨਾਂ ਨੇ ਇੱਕ ਸ਼ਲੋਕ ਵਰਤਿਆ, ਕੰਨ ਮੁਸੱਲਾ, ਉਹ ਵੀ ਦੀਵਾ ਫੜਿਆ ਨਾ, ਮੋਢੇ ਤੇ ਰੱਖਿਆ ਮੁਸੱਲਾ, ਮੁਸੱਲਾ ਦਰ ਤੇ ਜਿੱਤੇ ਬੈਠ ਕੇ ਨਮਾਜ਼ ਪੜ੍ਹਦੇ ਆ। ਕੰਨ ਮੁਸੱਲਾ ਸੂਫ ਗਲ, ਸੂਫ ਦਰ ਤੇ ਚੋਲਾ ਸੂਫੀਆਂ ਵਾਲਾ। ਕੁਝ ਵਿਦਵਾਨਾਂ ਦਾ ਮਤ ਹੈ ਕਿ ਸੂਫੀ ਸ਼ਬਦ ਦਾ ਪ੍ਰਚਲਨ ਹੀ ਇਸ ਚੋਗੇ ਤੋਂ ਹੋਇਆ ਸੀ। ਉਹਨਾਂ ਦਾ ਚੋਲਾ ਵੀ ਪਾਉਂਦੇ ਸਨ, ਕਾਲੇ ਚੋਲੇ ਵੀ। ਕੰਨ ਮੁਸੱਲਾ, ਮੋਢੇ ਤੇ ਮੁਸੱਲਾ ਜਿਹਦੇ ਤੇ ਨਮਾਜ਼ ਪੜ੍ਹਨੀ ਹੈ, ਸੂਫ ਗਲ, ਗਲ ਦੇ ਵਿੱਚ ਝੋਲਾ ਹੈ। ਕਾਤੀ ਗੁੜਵਾਤ, ਜ਼ਬਾਨ ਤੋਂ ਮਿੱਠਾ ਬੋਲਦਾ, ਗੁੜ ਵਰਗਾ ਮਿੱਠਾ ਹੈ, ਪਰ ਅੰਦਰ ਉਹ ਮਿਠਾਸ ਨਹੀਂ, ਅੰਦਰ ਦਿਲ 'ਚ ਕੈਂਚੀ ਚੱਲਦੀ ਏ। ਬਾਬਾ ਜੀ ਕਹਿੰਦੇ ਇਹ ਉਹ ਚਾਨਣ ਹੈ ਜਿੰਨੇ ਬਾਹਰ ਤਾਂ ਲਾਈਟਿੰਗ ਕਰ ਦਿੱਤੀ, ਘਰ ਦੇ ਦੀਵੇ ਬਾਲੇ, ਪਰ ਕਮਲੇ ਨੇ ਅੰਦਰ ਦੀਵਾ ਬਾਲੇ, ਅੰਦਰ ਡੁੱਬਿਆ ਹੋਇਆ ਹੈ। ਦੇਖੋ, ਇਹਦਾ ਮਤਲਬ ਬਾਹਰ ਗਿਆਨ ਹੈ, ਕਰਮ ਕਾਂਡ, ਜੇ ਇੱਕ ਮੁਸੱਲਾ ਚੁੱਕਿਆ ਤੇ ਪੰਜ ਵਕਤ ਦਾ ਨਮਾਜ਼ੀ ਹੈ, ਬਾਹਰੋਂ ਦੇਖਣ ਨੂੰ ਲੱਗਦਾ ਵੀ ਵਾਕਈ ਮੋਮਿਨ ਹੈ। ਬਾਬਾ ਸਾਹਿਬ ਜੀ ਨੇ ਬਚਨ ਕੀਤਾ, ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜਵਾਤ, ਬਾਹਰ ਦੀਸੈ ਚਾਨਣਾ ਦਿਲ ਅੰਧਿਆਰੀ ਰਾਤ, ਆ ਹਨੇਰਾ ਦਿਲ ਚ ਹਨੇਰਾ ਹੈ। ਇੱਕ ਹੋਰ ਬਚਨ ਬੁੱਲੇ ਦਾ ਵੈਸੇ ਕੌਲ ਹੈ, ਉਹ ਕਹਿੰਦਾ ਮੁੱਲਾਂ ਅਤੇ ਮਸ਼ਾਲਚੀ, ਆ ਮਸ਼ਾਲ ਜੀ ਗਾਉਂਦੇ ਸਨ ਨਾ, ਮੁੱਲਾਂ ਅਤੇ ਮਸ਼ਾਲਚੀ ਦੋਨਾਂ ਇੱਕੋ ਚਿੱਤ, ਲੋਕਾਂ ਕਰਦੇ ਚਾਨਣਾ ਆਪ ਹਨੇਰੇ ਵਿੱਚ ਕੇ ਤੁਰਦੇ ਨੇ। ਚਲੋ ਅੱਜ ਕੱਲ੍ਹ ਤਾਂ ਮਸ਼ਾਲ ਲੋਕੀ ਘੱਟ ਬਾਲਦੇ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ, ਉਹ ਭਾਰਤ 'ਚ ਦੇਖੀ ਦੇ ਨੂੰ, ਜਦੋਂ ਕਿਤੇ ਰਾਤ ਨੂੰ ਸਫ਼ਰ, ਰਾਤ ਨੂੰ ਜਾਈਏ ਕਿਤੇ, ਉਹ ਬਰਾਤ ਹੁੰਦੀ, ਸਿਰ ਦੇ ਉੱਤੇ ਉਹਨਾਂ ਬੱਤੀਆਂ ਚੁੱਕੀਆਂ ਹੁੰਦੀਆਂ ਨੇ, ਹਨਾ, ਉਹ ਬੈਂਡ ਵਾਜੇ ਵਾਲਿਆਂ ਦੀ ਉਹ ਬੱਤੀਆਂ ਦਿਸਦੀਆਂ, ਚਿਹਰੇ ਕੋਈ ਨਹੀਂ ਦਿਸਦੇ ਜਿਨ੍ਹਾਂ ਚੁੱਕੇ। ਜਦੋਂ ਬੰਦਾ ਮਿਸ਼ਾਲ ਚੁੱਕ ਕੇ ਤੁਰਦਾ ਸੀ, ਅੱਗੇ ਵੀ ਚਾਨਣ ਸੀ, ਪਿੱਛੇ ਵੀ ਚਾਨਣ ਸੀ, ਉੱਤੇ ਚੁੱਕੀ ਏ, ਪਰ ਆਪ ਪੈਰਾਂ ਵਿੱਚ ਹਨੇਰਾ ਹੁੰਦਾ ਸੀ। ਮਹਾਰਾਜ ਜੀ ਨੇ ਤੇ ਸ਼ਬਦ ਵਰਤਿਆ ਵੀ ਸਿਮਰਨ ਕਰਨ ਦੇ ਨਾਲ ਅੰਦਰ ਦੇ ਅਗਿਆਨਤਾ ਦਾ ਹਨੇਰਾ ਟੁੱਟਦਾ। ਗੁਰੂ ਜੀ ਕਿਵੇਂ ਕਰੀਏ? ਉੱਥੇ ਫਿਰ ਸਤਿਗੁਰਾਂ ਨੇ ਇੱਕ ਬਚਨ ਕਿਹਾ, ਤੁਹਾਨੂੰ ਸਭ ਨੂੰ ਸ਼ਬਦ ਚੇਤੇ ਵੇ, ਬਿਨ ਤੇਲ ਦੀਵਾ ਕਿਉਂ ਜਲੈ। ਇਹ ਸ਼ਬਦ ਮੈਂ ਪੜ੍ਹਿਆ, ਅਛਲ ਛਲਾਈ ਨਹਿ ਛਲੈ, ਨਹਿ ਘਾਉ ਕਟਾਰਾ ਕਰ ਸਕੈ। ਜਿਹੜੇ ਸਿੱਖ ਪਾਠ, ਗੁਰਸਿੱਖ ਪਾਠ ਕਰਦੇ, ਗੁਰਮੁਖੋ ਕਰਿਆ ਸਾਰੇ ਕਰੀਏ। ਮੇਰੇ ਹਰ ਸਾਲ ਆਪਾਂ ਭਾਈ ਸਾਹਿਬ ਵੀ ਮੈਂ ਵੀ ਬੇਨਤੀ ਕਰਨਾ ਕਿ ਗੁਰੂ ਗ੍ਰੰਥ ਸਾਹਿਬ ਦਾ ਖੁਦ ਪਾਠ ਕਰਨਾ ਸ਼ੁਰੂ ਕਰੀਏ, ਐਵੇਂ ਕਿਸੇ ਦੇ ਮੁਥਾਜ ਨਾ ਰਹੀਏ। ਬਾਕੀ ਕੰਮ ਸਤਿਗੁਰੂ ਦਾ ਹੈ। ਉੱਥੇ ਹੈ ਤੇਲ ਤੋਂ ਬਿਨਾ ਕਿਵੇਂ ਦੀਵਾ ਬਲੇਗਾ ਜੀ, ਅੰਦਰ ਦਾ ਹਨੇਰਾ ਕਿਵੇਂ ਜਾਏਗਾ, ਕਿਹੜਾ ਤੇਲ ਪਾਈਏ, ਕਿਹੜਾ ਦੀਵਾ ਬਾਲੀਏ, ਬਿਨ ਤੇਲ ਦੀਵਾ ਕਿਉਂ ਜਲੈ। ਅੱਗੇ ਸਤਿਗੁਰਾਂ ਨੇ ਫਰਮਾਇਆ, ਪੋਥੀ ਪੁਰਾਣ ਕਮਾਈਐ। ਪੜ੍ਹਨ ਤੋਂ ਅੱਗੇ ਪਹਿਲਾਂ ਦੀਵਾ ਤਿਆਰ ਕਰ। ਜਿਹੜੀ ਪੋਥੀ ਤੂੰ ਪੜ੍ਹਨਾ, ਧਰਮ ਦੀ ਪੋਥੀ ਪਿਆਰਿਓ, ਪੋਥੀਆਂ ਤਾਂ ਕਈ ਤਰ੍ਹਾਂ ਦੇ ਗਿਆਨ ਰੱਖਦੀਆਂ ਨੇ, ਤੇ ਪੁਰਾਣ ਦਾ ਅਰਥ ਵੈਸੇ ਇਤਿਹਾਸ ਵੀ ਕਰਨਾ, ਇਹਦਾ ਅਰਥ ਹੈ ਧਰਮ ਗ੍ਰੰਥ। ਪੋਥੀ ਪੁਰਾਣ ਕਮਾਈਐ, ਤੂੰ ਪੋਥੀ ਦਾ, ਤੂੰ ਪੁਰਾਣ ਦਾ, ਤੂੰ ਧਰਮ ਗ੍ਰੰਥ ਨੂੰ ਆਪਣੀ ਜ਼ਿੰਦਗੀ 'ਚ ਕਮਾਉਣਾ ਸ਼ੁਰੂ ਕਰ। ਭਉ ਵੱਟੀ ਇਤ ਤਨ ਪਾਈਐ। ਹੁਣ ਇਤ ਤਨ ਇੱਥੇ ਦੀਵਾ ਨਹੀਂ ਕਿਹਾ, ਇੱਥੇ ਤਨ ਕਹਿ ਦਿੱਤਾ, ਨਾਲ ਕਹਿ ਦਿੱਤਾ ਭਉ ਵੱਟੀ ਇਤ ਤਨ ਪਾਈਐ। ਜੇ ਇਤ ਤਨ ਪਾਈਐ ਦਾ ਸਿੱਧਾ ਅਰਥ ਹੋ ਗਿਆ ਦੀਵਾ, ਕਿਉਂਕਿ ਬੱਤੀ ਤਾਂ ਦੀਵੇ ਵਿੱਚ ਹੀ ਪੈਂਦੀ ਹੈ ਨਾ।
ਆ ਤੂੰ ਪਰਮਾਤਮਾ ਦੇ ਨਿਰਮਲ ਭਾਉ ਦੀ ਵੱਟੀ ਤਿਆਰ ਕਰ, ਪਰਮੇਸ਼ਵਰ ਤੋਂ ਡਰਿਆ ਕਰ। ਇਹਦੀ ਬੱਤੀ ਵੱਟ ਕੇ ਪਾਪ ਸਭ ਨੂੰ ਪਤਾ ਹੈ, ਦੀਵਾ ਬਾਲਣ ਲੱਗਿਆਂ ਪਹਿਲਾਂ ਬੱਤੀ ਵੱਟਦੇ ਸਾਂ, ਤੇਲ ਪਾਉਂਦੇ ਸਾਂ, ਫਿਰ ਉਹਦੇ ਵਿੱਚ ਉਹਨੂੰ ਅੱਗ ਲਾਈ ਜਾਂਦੀ ਸੀ। ਗੁਰੂ ਜੀ ਨੇ ਕਿਹਾ ਇਹ ਤੇਰਾ ਸਰੀਰ ਬਣ ਜਾਏ ਦੀਵਾ, ਤਨ ਦੇ ਦੀਵੇ ਵਿੱਚ ਵਾਹਿਗੁਰੂ ਜੀ ਦੇ ਨਿਰਮਲ ਭਾਉ ਦੀ ਵੱਟੀ ਪਾ, ਭਾਉ ਵੱਟੀ ਇਤ ਤਨ ਪਾਈਐ। ਹੁਣ ਦੀਵਾ ਵੀ ਹੈ, ਬੱਤੀ ਵੀ ਹੈ। ਹੁਣ ਪੋਥੀ ਪੁਰਾਣ ਤੇਲ ਦਾ ਜ਼ਿਕਰ ਨਹੀਂ ਕੀਤਾ। ਫਿਰ ਸੁਣਿਓ, ਫਿਰ ਸ਼ਬਦ ਹੈ ਬਿਨ ਤੇਲ ਦੀਵਾ ਕਿਉਂ ਜਲੈ। ਸਤਿਗੁਰਾਂ ਨੇ ਬਚਨ ਕਹਿਤਾ ਪੋਥੀ ਪੁਰਾਣ ਕਮਾਈਐ, ਭਉ ਵੱਟੀ ਇਹ ਤਨ ਪਾਈਐ। ਦੀਵਾ ਤਾਂ ਕਹਿਤਾ ਤਨ ਨੂੰ ਭੈ ਦੀ ਵੱਟੀ, ਜਿਹੜਾ ਪੋਥੀ ਪੁਰਾਣ ਕਮਾਈਐ ਨਾ ਪਿਆਰਿਓ, ਉਸ ਕਰਨੀ ਕਮਾਣੀ ਦਾ ਤੇਲ ਪਾ। ਫਿਰ ਅਰਜ਼ ਹੈ ਪੋਥੀ ਪੁਰਾਣ ਕਮਾਈਐ, ਭਉ ਵੱਟੀ ਇਹ ਤਨ ਪਾਈਐ। ਸਤਿਗੁਰੂ ਸਭ ਕੁਝ ਦੀਵਾ ਵੀ ਹੈ, ਬੱਤੀ ਵੀ ਹੈ, ਪਰ ਬਾਹਰ ਦੇ ਚਾਨਣ ਤੋਂ ਬਿਨਾਂ। ਕਹਿਣ ਲੱਗੇ ਸੱਚ ਬੂਝਣ ਆਣ ਜਲਾਈਐ। ਪਿਆਰਿਆ ਜੇ ਸਿਮਰਨ ਨਾਲ ਸੱਚ ਨੂੰ ਬੁੱਝਣ ਦਾ ਅਰਥ ਹੈ ਸਿਮਰਨ ਕਰੇਗਾ, ਬੰਦਗੀ ਕਰੇਗਾ। ਹੁਣ ਫਿਰ ਇੱਥੇ ਲਫ਼ਜ਼ ਸ਼ੁਰੂ ਆ ਜਾਏਗਾ ਜੀ, ਪੋਥੀ ਪੁਰਾਣ ਕਮਾਣਾ ਕੀ ਹੋ ਗਿਆ? ਹੁਣ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨੇ ਆ। ਪੋਥੀ ਸਾਹਿਬ ਮਹਾਰਾਜ ਨੇ ਤੇ ਸ਼ਬਦ ਵਰਤਿਆ, ਪੋਥੀ ਪਰਮੇਸ਼ਰ ਕਾ ਥਾਨ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਪੋਥੀ ਸਾਹਿਬ ਨੇ ਕਹਿ ਦਿੱਤਾ ਨਾ। ਹੁਣ ਇਹਦੀ ਕਮਾਈ ਕਰਾਂਗਾ, ਜੇ ਮੈਂ ਸਵਾ ਸਵਾ ਜਪਾਂਗਾ ਤੇ ਤੇਲ ਬਣ ਜਾਣਾ। ਫਿਰ ਅਰਜ਼ ਹੈ ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਕਮਾਈਏ ਨਾ। ਪੜ੍ਹੇ ਸੁਨੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ, ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਗ ਬਾਰਾ। ਫਿਰ ਨਾਲ ਕਿਹਾ ਤੂੰ ਚਾਨਣ ਦੀ ਗੱਲ ਕਰਨਾ ਪਰ ਅੰਧਿਆਰ ਹੈ, ਦੀਪਕ ਚਾਹੀਐ, ਇੱਕ ਬਸਤ ਅਗੋਚਰ ਲਈਐ, ਬਸਤ ਅਗੋਚਰ ਪਾਈ ਘਟ ਦੀਪਕ ਰਿਹਾ ਸਮਾਈ। ਕਮਾਈਐ ਦਾ ਅਰਥ ਜਿੰਨੀ ਕੁ ਸਮਝ ਪੈ ਰਹੀ ਹੈ ਵੀ ਤੇਲ ਅਸਲ 'ਚ ਗੁਰੂ ਦੇ ਬਚਨ ਦੀ ਕਮਾਈ ਹੈ। ਫਿਰ ਬੇਨਤੀ, ਪੋਥੀ ਪੁਰਾਣ ਕਮਾਈਐ, ਭਉ ਵੱਟੀ ਇਹ ਤਨ ਪਾਈਐ, ਸੱਚ ਬੂਝਣ, ਸੱਚ ਨਾਲ ਸਾਂਝ ਬਣ ਜਾਏ ਸਿਮਰਨ ਨਾਲ, ਸੱਚ ਬੂਝਣ ਆਣ ਜਲਾਈਐ, ਇਹ ਤੇਲ ਦੀਵਾ ਨੂੰ ਜਲੈ। ਪਿਆਰਿਓ ਅੰਧਕਾਰ ਸਿਮਰਤ ਪ੍ਰਕਾਸ਼ੰ, ਮੈਂ ਸਿਰਫ ਅੱਧੀ ਤੁਕ ਲਈ ਹੈ, ਇਹ ਤੇਲ ਇਸ ਤਰ੍ਹਾਂ ਚਾਨਣ ਹੋਵੇਗਾ, ਇਹ ਤੇਲ ਦੀਵਾ ਇਉਂ ਜਲੈ ਕਰ ਚਾਨਣ ਸਾਹਿਬ ਤੋਂ ਮਿਲੈ। ਅਗਲੀ ਮਹਾਰਾਜ ਵਿੱਚ ਹੀ ਆ ਜਾਏਗਾ ਕਿ ਸੱਚੇ ਪਾਤਸ਼ਾਹ ਮੌਤ ਤੋਂ ਬੜਾ ਡਰ ਲੱਗਦਾ ਹੈ, ਤੇ ਸੱਚੀ ਵੀ ਜੀ ਲੱਗਦਾ ਵੀ ਹੈ ਨਾ, ਜਿਹੜੇ ਬੇਪਰਵਾਹ ਨੇ ਉਹ ਤਾਂ ਨਹੀਂ। ਅਸਲ ਵਿੱਚ ਪਰਮਾਰਥ ਵਿੱਚ ਚੱਲਣ ਲੱਗਿਆਂ ਮੌਤ ਨੂੰ ਮਨ ਵਿੱਚ ਰੱਖ ਕੇ ਤੁਰਨਾ ਵੀ ਇੱਕ ਬੜਾ ਪੋਜ਼ਿਟਿਵ ਤਰੀਕਾ ਹੈ ਜੀ। ਗੁਰੂ ਸਾਹਿਬ ਨੇ ਤਾਂ ਬਾਣੀ ਚ ਕਿਹਾ, ਕਹਿੰਦੇ ਆਉਂਦੀ ਉਦਾਸੀ। ਕਬੀਰ ਸਾਹਿਬ ਦੇ ਬਚਨ ਨੇ, ਕਬੀਰ ਹਾਡ ਜਰੈ ਜਿਉ ਲਾਕਰੀ ਕੇਸ ਜਰੈ ਜਿਉ ਘਾਸ, ਇਹ ਜਗ ਜਲਤਾ ਦੇਖ ਕੇ ਭਇਓ ਕਬੀਰ ਉਦਾਸ। ਦੇਖੋ, ਅਸੀਂ ਸ਼ਬਦ ਹੋਰ ਵੀ ਬੜੇ ਦੇ ਨਾਲ ਪੜ੍ਹਨੇ। ਇੱਥੇ ਸਤਿਗੁਰੂ ਜੀ ਨੇ ਸ਼ਬਦ ਵਰਤਿਆ ਵੀ ਜੇ ਇਹ ਦੀਵਾ ਬਲ ਜਾਏ ਫਿਰ ਡਰ ਖਤਮ ਹੋ ਜਾਊਗਾ। ਅੱਗੇ ਫਿਰ ਸਤਿਗੁਰਾਂ ਆਇਆ ਵਿੱਚ ਤੁਕਾਂ ਨੇ, ਇਤ ਤਨ ਲਾਗੈ ਬਾਣੀਆਂ, ਇਤ ਤਨ ਲਾਗੈ ਬਾਣੀਆਂ। ਇਹਦੇ ਅਰਥ ਵੀ ਬਹੁਤ ਕੀਤੇ, ਬਾਣੀਆਂ ਧਰਮਰਾਜ ਵੀ ਕਿਹਾ, ਪਰ ਅਸੀਂ ਅਰਥ ਕਰਨੇ ਆ ਜੀ ਜਿਹਦੇ ਅੰਦਰ ਨੂੰ ਬਾਣੀ ਲੱਗ ਜਾ, ਕਿਉਂਕਿ ਪੋਥੀ ਪੁਰਾਣ ਕਮਾਈਐ ਹੈ। ਬਾਣੀ ਪੜ੍ਹਦੇ ਸਾਰਿਆਂ ਲੱਗਦੀ ਥੋੜਾ ਸਾਰਿਆਂ ਨੂੰ, ਖਾਂਦੇ ਸਾਰੇ ਆ, ਪਚਾਉਂਦੇ ਥੋੜਾ ਸਾਰੇ। ਇਹ ਤਨ ਲਾਗੈ ਬਾਣੀਆਂ, ਸੁਖ ਹੋਵੈ ਸੇਵ ਕਮਾਣੀਆਂ, ਸਭ ਦੁਨੀਆ ਆਵਣ ਜਾਣੀਆਂ। ਅੱਗੇ ਸਤਿਗੁਰੂ ਕਹਿੰਦੇ ਜੇ ਕਮਾਈ ਕਰੇਗਾ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਫਿਰ ਮਹਾਰਾਜ ਕਹਿੰਦੇ ਕਹੋ ਨਾਨਕ ਬਾਹਾਂ ਲੋੜਾਈਐ। ਮੇਰੀ ਬੇਨਤੀ ਹੈ ਜੀ, ਸਿਮਰਨ ਇੱਕ ਦੀਵਾ ਹੈ ਜਿਹੜਾ ਅੰਦਰ ਦੇ ਹਨੇਰੇ ਨੂੰ ਖਤਮ ਕਰਦਾ ਹੈ। ਉਂਝ ਫਿਰ ਵੀ ਮੈਂ ਬੇਨਤੀ ਕਰਦਿਆਂ, ਹਨੇਰੇ ਦਾ ਕੋਈ ਵਜੂਦ ਨਹੀਂ। ਆਪਾਂ ਕਹਾਂਗੇ ਅਗਿਆਨਤਾ ਦਾ ਵਜੂਦ ਕੋਈ ਵਜੂਦ ਨਹੀਂ, ਪਰ ਸਿਰਫ ਇਹ ਉਦੋਂ ਹੀ ਆਉਂਦੀ ਹੈ ਜਦੋਂ ਚਾਨਣ ਕੋਈ ਨਹੀਂ। ਚਾਨਣ ਦੀ ਅਣਹੋਂਦ ਦਾ ਨਾਂ ਹੈ, ਤੇ ਜੇ ਚਾਨਣ ਆ ਜਾਏ ਹਨੇਰੇ ਦਾ ਵਜੂਦ ਕੀ ਹੈ ਜੀ? ਸਤਿਗੁਰਾਂ ਨੇ ਬਾਣੀ 'ਚ ਕਿਹਾ ਚਾਨਣ ਆ ਜਾ ਹਨੇਰੇ ਦਾ ਕੋਈ ਵਜੂਦ ਨਹੀਂ। ਰਵ ਪ੍ਰਗਾਸ ਰਜਨੀ ਜਥਾ ਗਤ ਜਾਣਤ ਸਭ ਸੰਸਾਰ। ਸਤਿਗੁਰਾਂ ਦਾ ਬਚਨ ਹੈ, ਸੋ ਥੋੜਾ ਗੁਰਮੁਖੋ ਧਿਆਨ ਦਿਆ ਜੇ ਕਿ ਜਿਵੇਂ ਰਾਤ ਹੈ ਤੇ ਸਾਰੀ ਰਾਤ ਕਾਲੀ ਬੋਲੀ, ਇੱਕੋ ਦਮ ਸੂਰਜ ਚੜ੍ਹੇ ਤੇ ਕਾਲਾ ਹਨੇਰਾ ਚਲਾ ਜਾਂਦਾ ਹੈ, ਕੋਈ ਦੇਰ ਨਹੀਂ ਲੱਗੀ। ਗੁਰਮੁਖੋ ਜਦੋਂ ਗੁਰੂ ਦੇ ਸ਼ਬਦ ਨਾਲ ਅੰਦਰ ਦੀ ਸੁਰਤ ਜਿੱਦਣ ਛੂਹ ਗਈ, ਅਜੇ ਤਾਂ ਰਸਨਾ ਹੀ ਬੋਲਦੀ ਹੈ ਨਾ, ਜਿਹੜੇ ਜਪਦੇ ਉਹਨਾਂ ਤੇ ਪਤਾ ਹੈ ਜੀ, ਜਿੱਦਣ ਅੰਦਰ ਵਾਲਾ ਕਨੈਕਸ਼ਨ ਜੁੜ ਗਿਆ, ਪਿਆਰਿਓ ਚੇਤੇ ਰੱਖਿਓ, ਕਮਰਾ ਭਾਵੇਂ ਪੰਜਾਹ ਸਾਲਾਂ ਦਾ ਹਨੇਰੇ 'ਚ ਡੁੱਬਿਆ ਹੋਵੇ, ਜਿੱਦਣ ਖੰਭੇ ਤੋਂ ਕਨੈਕਸ਼ਨ ਮਿਲ ਗਿਆ ਜਾਂ ਦੀਵਾ ਅੰਦਰ ਬਲ ਗਿਆ, ਪੰਜਾਹ ਸਾਲਾਂ ਦਾ ਹਨੇਰਾ ਪਤਾ ਨਹੀਂ ਲੱਗਣਾ ਕਦੋਂ ਚਲਾ ਗਿਆ। ਜਦੋਂ ਸਤਿਗੁਰੂ ਦੇ ਸ਼ਬਦ ਦਾ ਅੰਦਰ ਪ੍ਰਕਾਸ਼ ਹੋ ਗਿਆ, ਕਈ ਜਨਮਾਂ ਦਾ ਹਨੇਰਾ। ਰਵ ਪ੍ਰਗਾਸ ਰਜਨੀ ਜਥਾ ਗਤ ਜਾਣ ਸਭ ਸੰਸਾਰ, ਪਾਰਸ ਮਾਨੋ ਤਾਂਬੋ ਛੂਹੈ। ਜੇ ਥੋੜਾ ਜਿਹਾ ਤਾਂਬੇ ਨੂੰ ਛੂਹ ਜਾਏ ਪਾਰਸ, ਕਨਕ ਹੋਤ ਨਹੀਂ ਬਾਹਰ, ਕਿੰਨੀ ਦੇਰ ਲੱਗਦੀ ਸੋਨਾ ਬਣਦਿਆਂ। ਸਤਿਗੁਰਾਂ ਨੇ ਇੱਥੇ ਕਿਹਾ ਭਾਈ ਅਗਿਆਨਤਾ ਦਾ ਹਨੇਰਾ ਹੈ, ਇਸ ਹਨੇਰੇ ਨੂੰ ਦੂਰ ਕੀਤਾ ਜਾ ਸਕਦਾ ਸਿਰਫ ਸਿਮਰਨ ਨਾਲ, ਸਿਮਰਨ ਕਰਨ ਦੇ ਨਾਲ। ਹਾਂ, ਹੋਇਆ ਵੀ ਜੀ, ਸਾਡੇ ਸਾਹਮਣੇ ਆਪਣੇ ਇਤਿਹਾਸ ਵਿੱਚ ਕਿੰਨੀਆਂ ਉਦਾਹਰਨਾਂ ਨੇ। ਅਕਸਰ ਅਸੀਂ ਕਹਿੰਦੇ ਕਿੰਨੇ ਐਸੇ ਬੰਦੇ ਆਏ ਜਿਹੜੇ ਹਨੇਰੇ 'ਚ ਡੁੱਬੇ ਸੀ। ਗੁਰੂ ਸਾਹਿਬ ਨੇ, ਮੈਂ ਕਈ ਵਾਰੀ ਕਹਿਣਾ, ਅਕਸਰ ਉਦਾਹਰਨ ਦੇਣਾ, ਉਸ ਦਿਨ ਉੱਥੇ ਕਥਾ ਸੀ ਜੀ ਆਪਣਾ ਮੰਝ ਕੁਚੱਜੀ ਅਮਾਵਣ ਡੋਸੜੇ। ਉਸ ਦਿਨ ਮੈਂ ਕਰਜ਼ ਕੀਤੀ, ਜਿਹੜੀ ਸੰਗਤ ਨਹੀਂ ਗਈ। ਅਸੀਂ ਇੱਕ ਔਰਤ ਦਾ ਨਾਂ ਪੜ੍ਹਨੇ ਆ ਹਿਸਟਰੀ ਵਿੱਚ, ਨੂਰ ਸ਼ਾਹ ਜਾਦੂਗਰਨੀ।
ਨੂਰ ਸ਼ਾਹ ਜਾਦੂਗਰਨੀ। ਪਰ ਨਾਮ ਮੇਰੇ ਮਨ 'ਚ ਵੀ ਬੜੀ ਵਾਰੀ ਸੀ ਵੀ ਨਾ ਤੇ ਚੋਲਾ ਇਹਦੇ ਕੋਲ ਔਰਤਾਂ ਵਾਲਾ, ਨੂਰ ਸ਼ਾਹ ਫੀਮੇਲ। ਫਿਰ ਜਦੋਂ ਸਿਆਣੇ ਪੁਰਸ਼ਾਂ ਦੀ ਖੋਜ ਚੋਂ ਪਤਾ ਲੱਗਾ ਕਿ ਅਸਲ 'ਚ ਇਸ ਔਰਤ ਦਾ ਨਾਮ ਸੀ ਪਦਮਾ। ਇੱਕ ਇਤਿਹਾਸਕਾਰ ਨੇ ਲਿਖਿਆ ਪਾਰਵਤੀ। ਇਹਦੇ ਬਾਪ ਦਾ ਨਾਮ ਸੀ ਧਰਿੰਦਰਨਾਥ। ਧਰਿੰਦਰਨਾਥ ਇੱਕ ਤਾਂਤਰਿਕ ਦੀ ਸੰਗਤ ਕਰਦਾ ਸੀ, ਉਹ ਮੁਸਲਮਾਨ ਦਾ ਨਾਮ ਸੀ ਨੂਰ ਸ਼ਾਹ। ਇਹ ਨੂਰ ਸ਼ਾਹ ਜਾਦੂਗਰਨੀ ਕਿਵੇਂ ਬਣੀ? ਨੂਰ ਸ਼ਾਹ ਨੇ ਆਪਣੀ ਜਿਹੜੀ ਵਿੱਦਿਆ ਸੀ ਧਰਿੰਦਰਨਾਥ ਨੂੰ ਦੇ ਦਿੱਤੀ ਤੇ ਸੱਚੀ ਮੁੱਚੀ ਉਹ ਤਰਾਟਕ ਵਿੱਦਿਆ ਨਹੀਂ ਜਾਣਦੇ ਸਨ। ਇਹ ਇਹ ਸੱਚ ਹੈ ਜੀ, ਬੰਦੇ ਦੀ ਸੁਰਤ ਨੂੰ ਵੀ ਤੁਸੀਂ ਰੋਕ ਲਓ, ਅਗਲੇ ਨੂੰ ਮਹਿਸੂਸ ਕਰਾ ਦੇਣਾ ਵੀ ਤੂੰ ਭੇੜੀਆ ਹੈ, ਤੂੰ ਮੱਝ ਬਣ ਗਿਆ, ਤੂੰ ਘੋੜਾ, ਸਰੀਰ ਨਹੀਂ ਬਦਲਦਾ। ਮੇਰੀ ਫਿਰ ਬੇਨਤੀ, ਬੰਦਾ ਖੁਦ ਹੀ ਅੰਦਰੋਂ ਮਹਿਸੂਸ ਕਰਨ ਲੱਗ ਪੈਂਦਾ। ਉਹਨੇ ਬੜੇ ਉਹਦੇ ਬਾਪ ਧਰਿੰਦਰਨਾਥ ਨੇ ਨੂਰ ਸ਼ਾਹ ਦੀ ਮੌਤ ਤੋਂ ਬਾਅਦ ਉਹਦਾ ਗੱਦੀਦਾਰ ਬਣਿਆ ਉਹਦਾ। ਜਦੋਂ ਬਾਪ ਮਰਨ ਲੱਗਾ, ਉਹਨੇ ਇਹ ਸਾਰੀ ਵਿੱਦਿਆ ਆਪਣੀ ਬੇਟੀ ਨੂੰ ਦੇ ਦਿੱਤੀ। ਉਹਨੇ ਆਪਣਾ ਨਾਂ ਪਦਮਾ ਦੀ ਥਾਂ ਤੇ ਗੱਦੀ ਤੇ ਬਹਿ ਕੇ ਉਹਨੂੰ ਨੂਰ ਸ਼ਾਹ ਕਹਿਣ ਲੱਗੇ। ਆਪਾਂ ਸਾਰੇ ਕਹਿੰਦੇ ਨੂਰ ਸ਼ਾਹ ਜਾਦੂਗਰਨੀ, ਨਾ ਅਸਲ 'ਚ ਪਦਮਾ ਤੇ ਪਾਰਵਤੀ ਦੋ ਲਫ਼ਜ਼ ਆਏ ਨੇ ਇਤਿਹਾਸ ਵਿੱਚ, ਪਰ ਨੂਰ ਸ਼ਾਹ ਤਾਂ ਸੀ, ਉਹ 'ਚ ਇੰਨੀ ਤਾਕਤ ਸੀ ਪਿਆਰਿਓ, ਦੇਖਦੀ ਸੀ ਬੰਦਾ ਜੜ ਹੋ ਜਾਂਦਾ ਸੀ। ਪਰ ਸ਼ਬਦ ਤੋਂ ਵੱਡੀ ਕਿਹਦੇ ਕੋਲ ਤਾਕਤ ਹੈ ਜੀ? ਉਹਦੇ ਕੋਲ ਤਾਕਤ ਸੀ, ਲੋਕਾਂ ਦੇ ਅੰਦਰ ਪੜ੍ਹ ਲੈਂਦੀ ਸੀ, ਲੋਕਾਂ ਨੂੰ ਕੀਲ ਲੈਂਦੀ ਸੀ। ਪਰ ਜਦੋਂ ਸਭ ਤੇ ਵੱਡਾ ਸਤਿਗੁਰੂ ਨਾਨਕ, ਕਿਹੜਾ ਝੱਲੇ ਗੁਰੂ ਦੀ ਝਾਲਾ, ਜਦੋਂ ਗੁਰੂ ਨਾਨਕ ਸਾਹਿਬ ਨਾਲ ਨੇਤਰ ਮਿਲੇ, ਸੱਚ ਇਹ ਵੇ ਖੁਦ ਜੜ ਹੋ ਗਈ, ਚਰਨਾਂ ਤੇ ਡਿੱਗ ਪਈ। ਤੇ ਹਜ਼ੂਰ ਨੇ ਕਿਹਾ ਸੀ, ਭਲੀਏ ਲੋਕੇ, ਜੇ ਸਾਧਨੀ ਕਰਨ ਤੇ ਤੁਰੀਏ, ਲੋਕਾਂ ਨੂੰ ਉਹ ਮਹਿਸੂਸ ਨਾ ਕਰਾ ਜਿਹੜੀਆਂ ਜੂਨਾਂ ਚੋਂ ਭਟਕ ਕੇ ਆਏ ਨੇ। ਜੇ ਸਾਧਨੀ ਕਰਨੀ ਹੈ ਤੇ ਸ਼ਬਦ ਦੀ ਕਰ, ਤੇਰੀ ਸੰਗਤ ਕਰਕੇ ਆਤਮ ਸ਼ਹਿਜ਼ਾਦੇ ਬਣ ਸਕਣ। ਉਸ ਬੀਬੀ ਨੇ ਫਿਰ ਸਤਿਗੁਰਾਂ ਨੂੰ ਆਪਣੇ ਹੱਥਾਂ ਨਾਲ ਖਿਚੜੀ ਕਿਰਤ ਕਰਕੇ ਲਿਆ ਕੇ ਖਵਾਈ ਸੀ। ਗਿਆਨੀ ਗਿਆਨ ਸਿੰਘ ਉੱਥੇ ਗਏ ਆ, ਉਹ ਕਹਿੰਦੇ ਆ ਉੱਥੇ ਹਜ਼ੂਰ ਦਾ ਬਰਸ਼ਾ ਪਿਆ ਹੈ, ਉੱਥੇ ਪਾਣੀ ਨਹੀਂ ਸੀ। ਉਹਨੇ ਬੇਨਤੀ ਕੀਤੀ, ਗੁਰੂ ਨਾਨਕ ਸਾਹਿਬ ਦੇ ਹੱਥ 'ਚ ਬਰਸ਼ਾ ਸੀ, ਬਰਸ਼ਾ ਜ਼ਮੀਨ ਤੇ ਮਾਰਿਆ ਤੇ ਥੱਲਿਓਂ ਪਾਣੀ ਆਇਆ। ਗਿਆਨੀ ਗਿਆਨ ਸਿੰਘ ਦੀ ਲਿਖਤ ਮੁਤਾਬਕ ਅੱਜ ਵੀ ਉਸ ਪਿੰਡ ਧਨੂਪੁਰ ਦੇ ਜਿਹੜੇ ਲੋਕ ਨੇ ਉਸੇ ਹੀ ਚਸ਼ਮੇ ਦਾ ਪਾਣੀ ਪੀਂਦੇ ਆ। ਮੈਂ ਸਿਰਫ ਇੱਕ ਬੇਨਤੀ, ਜਿੰਨੀ ਕੁ ਸਮਝ ਪਈ, ਹਨੇਰੇ ਵਿੱਚ ਤਾਂ ਵੀ ਡੁੱਬੀ। ਮੈਂ ਫਿਰ ਅਰਜ਼ ਕਰਾਂਗਾ ਕਿ ਪਾਪ ਪੁਰਾਣੇ ਹੋ ਸਕਦੇ ਆ, ਹਨੇਰਾ ਪੁਰਾਣਾ ਹੋ ਸਕਦਾ ਹੈ। ਜਦੋਂ ਦੀਵਾ ਬਲ ਜਾਏ ਉਸ ਹਨੇਰੇ ਨੂੰ ਚੇਤ, ਵੈਸੇ ਤਾਂ ਚੇਤੇ ਹੀ ਕੋਈ ਨਹੀਂ ਕਰਦਾ ਜਦੋਂ ਦੀਵਾ ਬਲਦਾ। ਮੰਨ ਲਓ ਪਹਿਲਾਂ ਪਾਪ ਕੀਤੇ, ਬੜੇ ਕੀਤੇ, ਤੇ ਜੇ ਬੰਦੇ ਦੀਵਾ ਬਲ ਜਾਏ, ਪਿਛਲੇ ਹਨੇਰੇ ਨੂੰ ਕਿਹੜਾ ਚੇਤੇ ਕਰਦਾ ਹੈ?